ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਿਤਪਾਰੇ ਬਾਪ ਜੈਸੇ ਮਾਈ। ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਿਤਪਾਰੇ ਬਾਪ ਜੈਸੇ ਮਾਈ। ਪ੍ਰਭ ਕੀ ਸ਼ਰਨ ਉਬਰੇ ਸਭ ਕੋਏ, ਕਰਨ ਕਰਾਵਣ ਪੂਰਨ ਸਭ ਸੱਚ ਸੋਏ। ਰਹਾਉ। ਅਬ ਮਨ ਬਸਿਆ ਕਰਨੇ ਹਾਰਾ, ਭੈ ਬਿਨਸੈ ਆਤਮ ਸੁਖ ਸਾਰਾ। ਕਰ ਕਿਰਪਾ ਆਪਣੇ ਜਨ ਰਾਖੇ, ਜਨਮ ਜਨਮ ਕੈ ਕਿਲਵਿਖ ਲਾਥੇ। ਕਹਿਨ ਨ ਜਾਏ ਪ੍ਰਭ ਕੀ ਵਡਿਆਈ, ਨਾਨਕ ਦਾਸ ਸਦਾ ਸਰਨਾਈ। ਕਹਿਣ ਨ ਜਾਏ ਪ੍ਰਭ ਕੀ ਵਡਿਆਈ, ਨਾਨਕ ਦਾਸ ਸਦਾ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ 202 ਤੇ ਸੁਭਾਇਮਾਨ ਸ਼ਬਦ ਪੜ੍ਹਿਆ, ਜਿਹੜੇ ਸ਼ਬਦ ਵਿੱਚ ਸਤਿਗੁਰੂ ਸਮਝਾਉਣਾ ਕਰਦੇ ਨੇ, ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਿਤਪਾਰੇ ਬਾਪ ਜੈਸੇ ਮਾਈ। ਮਹਾਰਾਜ ਕਹਿੰਦੇ, ਹੇ ਭਾਈ, ਪ੍ਰਮਾਤਮਾ ਆਪਣੇ ਸੇਵਕ ਦੇ ਵਾਸਤੇ ਸਦਾ ਮਦਦਗਾਰ ਬਣਿਆ ਰਹਿੰਦਾ ਹੈ, ਸਦਾ ਹੀ। ਤੇ ਨਿਤ ਪ੍ਰਿਤਪਾਰੇ ਬਾਪ ਜੈਸੇ ਮਾਈ। ਮਹਾਰਾਜ ਕਹਿੰਦੇ, ਸਦਾ ਆਪਣੇ ਸੇਵਕ ਦੀ ਸਾਂਭ ਸੰਭਾਲ ਕਰਦਾ ਹੈ, ਜਿਵੇਂ ਮਾਂ ਤੇ ਪਿਓ ਆਪਣੇ ਬੱਚੇ ਦੀ ਸੰਭਾਲ ਕਰਦੇ ਹਨ। ਇਹ ਸਪੈਸ਼ਲ ਦੱਸਿਆ ਜੀ, ਸੰਸਾਰ ਦੀ ਕੁਦਰਤ ਦੀ ਸਾਂਭ ਸੰਭਾਲ ਆਪ ਹੀ ਅਕਾਲ ਪੁਰਖ ਵਾਹਿਗੁਰੂ ਕਰਦਾ। ਇਹ ਇੱਕ ਸਪੈਸ਼ਲ ਤੌਰ ਤੇ ਦੱਸਿਆ ਵੀ ਆਪਾਂ ਇਹਦੇ ਸੇਵਕ ਬਣ ਜਾਈਏ, ਮਹਾਰਾਜ ਦੇ, ਗੁਰੂ ਘਰ ਦੇ ਅਸੀਂ ਨੌਕਰ ਚਾਕਰ ਬਣ ਜਾਈਏ, ਗੁਰੂ ਦੇ ਹੁਕਮ ਵਿੱਚ ਚੱਲਣਾ, ਗੁਰੂ ਦੇ ਅਸੀਂ ਨੌਕਰ ਚਾਕਰ ਹਾਂ। ਬਾਕੀ ਬਾਹਰੀ ਸੇਵਾ ਕੋਈ ਜਿਹੜੀ ਦਰਬਾਰ ਸਾਹਿਬ ਦੀ ਹੈ, ਕੋਈ ਸਫਾਈ ਦੀ ਹੈ, ਕੋਈ ਲਾਈਟ ਦੀ ਹੈ, ਕੋਈ ਕੁਛ ਇਮਾਰਤ ਦਾ ਕੰਮ ਚੱਲ ਰਿਹਾ, ਇਹ ਸੇਵਾ ਆਪਾਂ ਹੱਥੀਂ ਕਰਨੀ ਹੈ ਜਿੰਨੀ ਕੁ ਹੋ ਸਕੇ।
ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਪ੍ਰਭ ਕੀ ਸ਼ਰਨ ਉਬਰੇ ਸਭ ਕੋਏ। ਹਰੇਕ ਮਨੁੱਖ ਜਿਹੜਾ ਪਰਮਾਤਮਾ ਦੀ ਸ਼ਰਨ ਵਿੱਚ ਆਉਂਦਾ ਹੈ, ਸਾਰੇ ਵਿਕਾਰਾਂ, ਡਰਾਂ, ਵਹਿਮਾਂ ਤੋਂ ਬਚ ਜਾਂਦਾ ਹੈ। ਉਬਰੇ ਦਾ ਮਤਲਬ ਆ ਵੀ ਗੁਰਮਤਿ ਉਹਦੇ ਪੱਲੇ ਆ ਗਈ ਤੇ ਉਹਦਾ ਮਨੁੱਖਾ ਜੀਵਨ ਆ ਜਿਹੜਾ ਗੁਰਮਤਿ ਅਨੁਸਾਰ ਹੋ ਗਿਆ। ਕਰਨ ਕਰਾਵਣ ਪੂਰਨ ਸੱਚ ਸੋਏ। ਇੱਕੋ ਇੱਕ ਮਹਾਰਾਜ ਦੱਸਦੇ ਨੇ ਵੀ ਉਸ ਨੂੰ ਨਿਸ਼ਚਾ ਬਣ ਜਾਂਦਾ ਹੈ ਕਿ ਉਹ ਸਰਬ ਵਿਆਪਕ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਸਭ ਕੁਛ ਕਰਨ ਦੀ ਸਮਰੱਥਾ ਰੱਖਦਾ ਹੈ ਤੇ ਜੀਵਾਂ ਪਾਸੋਂ ਸਭ ਕੁਝ ਕਰਾਉਣ ਵਾਲਾ ਹੈ। ਫਿਰ ਉਹ ਨਿਸ਼ਚਾ ਬਣ ਜਾਂਦਾ, ਇਰਾਦਾ ਦ੍ਰਿੜ ਹੋ ਜਾਂਦਾ ਮਨੁੱਖ ਦਾ, ਭੈਣ ਆ ਚਾਹੇ ਭਾਈ ਆ, ਵੀ ਸਭ ਕੁਛ ਅਕਾਲ ਪੁਰਖ ਵਾਹਿਗੁਰੂ ਹੀ ਕਰਦੇ ਨੇ। ਤੇ ਜਿੰਨਾ ਚਿਰ ਸਾਡੇ ਕੋਲੇ ਗਿਆਨ ਨਹੀਂ ਹੈ, ਓਨਾ ਚਿਰ ਆਪਾਂ ਐਂ ਸਮਝਦੇ ਹਾਂ ਵੀ ਖਵਾਜਾ ਬਲੀ ਹੋਰ ਆ ਜੀ ਪਾਣੀ ਦੇਣ ਵਾਲਾ, ਪਵਨ ਦੇਵਤਾ ਹੋਰ ਆ ਹਵਾ ਦੇਣ ਵਾਲਾ, ਦੁੱਧ ਪੁੱਤ ਦੇਣ ਵਾਲਾ ਹੋਰ ਹੈ। ਫਿਰ ਸਾਡੇ ਮਨ ਵਿੱਚ ਇਹ ਭੁਲੇਖੇ ਰਹਿੰਦੇ ਨੇ। ਜਦੋਂ ਗੁਰਬਾਣੀ ਨਾਲ ਜੁੜ ਗਿਆ, ਗੁਰੂ ਦਾ ਸਿਧਾਂਤ ਪੱਲੇ ਆ ਗਿਆ, ਨਾਮ ਬਾਣੀ ਨਾਲ ਜੁੜਿਆ ਤੂੰ, ਫਿਰ ਤੈਨੂੰ ਨਿਸ਼ਚਾ ਬਣ ਜਾਏਗਾ ਪਰਮਾਤਮਾ ਤੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਇੱਕੋ ਇੱਕ ਹੀ ਸਭ ਕੁਛ ਕਰਨ ਵਾਲਾ ਤੇ ਜੀਵਾਂ ਤੋਂ ਕਰਵਾਉਣ ਵਾਲਾ ਹੈ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਅਬ ਮਨ ਵਸਿਆ ਕਰਨੇ ਹਾਰਾ, ਭੈ ਬਿਨਸੈ ਆਤਮ ਸੁਖ ਸਾਰਾ। ਮਹਾਰਾਜ ਕਹਿੰਦੇ, ਹੇ ਭਾਈ, ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਪਰਮਾਤਮਾ ਮੇਰੇ ਮਨ ਵਿੱਚ ਆ ਵਸਿਆ ਹੈ। ਹੁਣ ਮੇਰੇ ਸਾਰੇ ਡਰ ਖਤਰੇ ਨਾਸ ਹੋ ਗਏ ਤੇ ਮੈਂ ਆਤਮਿਕ ਆਨੰਦ ਮਾਣ ਰਿਹਾ ਹਾਂ। ਅੰਦਰੋਂ ਖੁਸ਼, ਚੜ੍ਹਦੀ ਕਲਾ ਵਿੱਚ, ਆਤਮਿਕ ਆਨੰਦ, ਮਨ ਚੜ੍ਹਦੀ ਕਲਾ ਵਿੱਚ ਰਹਿਣਾ, ਮਨ ਖੁਸ਼ ਰਹਿਣਾ ਸਦਾ। ਕਰ ਕਿਰਪਾ ਆਪਣੇ ਜਨ ਰਾਖੇ, ਜਨਮ ਜਨਮ ਕੇ ਕਿਲਵਿਖ ਲਾਥੇ। ਮਹਾਰਾਜ ਜੀ ਕਹਿਣਾ ਕਰਦੇ ਨੇ, ਪ੍ਰਮਾਤਮਾ ਕਿਰਪਾ ਕਰਕੇ ਆਪਣੇ ਸੇਵਕਾਂ ਦੀ ਆਪ ਰੱਖਿਆ ਕਰਦਾ ਹੈ ਤੇ ਉਹਨਾਂ ਦੇ ਪਹਿਲੇ ਅਨੇਕਾਂ ਜਨਮਾਂ ਦੇ ਕੀਤੇ ਪਾਪਾਂ ਦੇ ਸੰਸਕਾਰ ਉਹਨਾਂ ਦੇ ਮਨ ਤੋਂ ਲਹਿ ਜਾਂਦੇ ਹਨ। ਇਹ ਮਨੁੱਖੇ ਜਨਮ ਵਿੱਚ ਹੀ ਅਨੇਕਾਂ ਗਲਤੀਆਂ ਕੀਤੀਆਂ ਇਨਸਾਨ ਨੇ, ਅਨੇਕਾਂ, ਗੱਲ ਗੱਲ ਤੇ ਗਲਤੀ, ਪੈਰ ਪੈਰ ਤੇ ਗਲਤੀ, ਮਨ ਹੀ ਮਨ ਸਰੀਰਕ ਕਰਕੇ ਗਲਤੀਆਂ ਘੱਟ ਕਰੀਆਂ ਹੋਣਗੀਆਂ ਮਨੁੱਖ ਨੇ, ਪਰ ਮਨ ਹੀ ਮਨ ਤਾਂ ਮਿੰਟ ਮਿੰਟ ਬਾਅਦ, ਸਕਿੰਟ ਸਕਿੰਟ ਬਾਅਦ ਗਲਤੀਆਂ ਕਰਦਾ। ਮਹਾਰਾਜ ਕਹਿੰਦੇ, ਜਨਮ ਜਨਮ ਕੇ ਕਿਲਬਿਖ ਨਾਸੇ ਲਾਥੇ। ਮਹਾਰਾਜ ਕਹਿੰਦੇ, ਉਹਨਾਂ ਦੇ ਪਹਿਲੇ ਜਿਹੜੇ ਅੱਜ ਤੋਂ ਪਹਿਲਾਂ ਕਹਿ ਲਓ, ਜੇ 50-53 ਸਾਲ ਉਮਰ ਆ ਤਾਂ ਅੱਜ ਤੋਂ ਪਹਿਲਾਂ ਵਾਲੇ ਕਹੋ, 50 ਸਾਲ ਪਹਿਲਾਂ ਵਾਲੇ ਜਿਹੜੇ ਕਰਮ ਕਰੇ ਨੇ ਤੂੰ ਇਨਸਾਨ, ਮਹਾਰਾਜ ਕਹਿੰਦੇ ਫਿਰ ਤੇਰੇ ਉਹ ਨਾ ਲੱਥ ਜਾਣਗੇ ਜਦੋਂ ਗੁਰੂ ਗਿਆਨ ਨਾਲ ਜੁੜ ਗਿਆ ਭਾਈ ਤੂੰ। ਕਹਿਣ ਨਾ ਜਾਏ ਪ੍ਰਭ ਕੀ ਵਡਿਆਈ, ਨਾਨਕ ਦਾਸ ਸਦਾ ਸਰਨਾਈ। ਮਹਾਰਾਜ ਜੀ ਕਹਿੰਦੇ ਨੇ, ਪਰਮਾਤਮਾ ਕਿੱਡੀ ਵੱਡੀ ਸਮਰੱਥਾ ਵਾਲਾ ਹੈ, ਇਹ ਗੱਲ ਬਿਆਨ ਨਹੀਂ ਕੀਤੀ ਜਾ ਸਕਦੀ। ਬਸ ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਪਰਮਾਤਮਾ ਦੇ ਸੇਵਕ ਸਦਾ ਪਰਮਾਤਮਾ ਦੀ ਸ਼ਰਨ ਪਏ ਰਹਿੰਦੇ ਹਨ। ਉਹਦੀ ਵਡਿਆਈ ਦੱਸੀ ਨਹੀਂ ਜਾ ਸਕਦੀ, ਸ਼ਰਨ ਪੈ ਜਾਣਾ ਬਸ ਐਡੀ ਵੱਡੀ ਵਡਿਆਈ ਵਾਲੇ ਦੇ। ਰਾਗ ਗਉੜੀ ਚੇਤੀ ਮਹੱਲਾ ਪੰਜਵਾਂ, ਦੋ ਪਦੇ। ਇਹ ਰਾਗ ਗਉੜੀ ਚੇਤੀ ਵਿੱਚ ਗੁਰੂ ਅਰਜਨ ਦੇਵ ਜੀ ਦੀ ਦੋ ਪਦਿਆਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਰਾਮ ਕੋ ਬਲ ਪੂਰਨ ਭਾਈ, ਤਾਂ ਤੇ ਬਿਰਥਾ ਨਾ ਵਿਆਪੇ ਕਾਈ। ਮਹਾਰਾਜ ਕਹਿੰਦੇ ਨੇ, ਪਰਮਾਤਮਾ ਦੀ ਤਾਕਤ ਹਰ ਥਾਂ ਆਪਣਾ ਪ੍ਰਭਾਵ ਪਾ ਰਹੀ ਹੈ। ਪਰਮਾਤਮਾ ਦੀ ਤਾਕਤ ਹਰ ਥਾਂ ਆਪਣਾ ਪ੍ਰਭਾਵ ਪਾ ਰਹੀ ਹੈ, ਤਾਂ ਤੇ ਬਿਰਥਾ ਨਾ ਵਿਆਪੇ ਕਾਈ। ਇਸ ਵਾਸਤੇ ਜਿਸ ਸੇਵਕ ਦੇ ਸਿਰ ਉੱਤੇ ਪਰਮਾਤਮਾ ਆਪਣਾ ਮਿਹਰ ਦਾ ਹੱਥ ਰੱਖਦਾ ਹੈ, ਉਸ ਤਾਕਤ ਦੀ ਬਰਕਤ ਨਾਲ ਉਸ ਸੇਵਕ ਉੱਤੇ ਕੋਈ ਦੁੱਖ ਕਲੇਸ਼ ਆਪਣਾ ਜ਼ੋਰ ਨਹੀਂ ਪਾ ਸਕਦਾ। ਉਹ ਦੁੱਖ ਕਲੇਸ਼ ਕਿਹੜਾ ਹੈ? ਜਿਹੜਾ ਮਨ ਨੂੰ ਦੁੱਖ ਲੱਗ ਜਾਂਦਾ ਤੇ ਕਲੇਸ਼ ਅੰਦਰੇ ਅੰਦਰ ਪਿਆ ਰਹਿੰਦਾ ਮਨ ਦੇ, ਮਨ ਝਮੇਲਿਆਂ 'ਚ ਫਸਿਆ ਰਹਿੰਦਾ ਤੇ ਮਨ ਦੁਖੀ ਨਹੀਂ ਹੁੰਦਾ। ਭਾਵੇਂ ਆਰਾ ਚੱਲ ਜੇ, ਚਾਹੇ ਖੋਪਰ ਟੁੱਟ ਜੇ, ਚਾਹੇ ਰੂੰ ਵਿੱਚ ਲਪੇਟ ਕੇ ਸਾੜਿਆ ਜਾਏ, ਠੀਕ ਹੈ ਜੀ, ਫਿਰ ਮਨ ਦੁਖੀ ਨਹੀਂ ਹੁੰਦਾ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ ਗੁਰਮੁਖ ਦਾ।
ਤਾਂ ਤੇ ਬਿਰਥਾ ਨਾ ਵਿਆਪੇ ਕਾਈ। ਮਹਾਰਾਜ ਨੇ ਦੱਸਤਾ ਇੱਥੇ ਆਪਾਂ ਨੂੰ, ਇਸ ਵਾਸਤੇ ਜਿਸ ਸੇਵਕ ਦੇ ਸਿਰ ਉੱਤੇ ਪ੍ਰਮਾਤਮਾ ਆਪਣਾ ਮਿਹਰ ਭਰਿਆ ਹੱਥ ਰੱਖਦਾ ਹੈ, ਉਸ ਤਾਕਤ ਦੀ ਬਰਕਤ ਨਾਲ ਉਸ ਸੇਵਕ ਉੱਤੇ ਕੋਈ ਦੁੱਖ ਕਲੇਸ਼ ਆਪਣਾ ਜ਼ੋਰ ਨਹੀਂ ਪਾ ਸਕਦਾ। ਆਪਾਂ ਇਤਿਹਾਸ ਵੱਲ ਨਿਗਾਹ ਮਾਰ ਲਈ ਵੀ ਇਸ ਤਰ੍ਹਾਂ ਭਾਈ ਜਦੋਂ ਗੁਰੂ ਦੀ ਕਿਰਪਾ ਹੁੰਦੀ ਆ, ਫੇਰ ਨਹੀਂ ਪਰਵਾਹ ਮੰਨਦਾ ਇਨਸਾਨ ਆਪਣੇ ਸਰੀਰ ਦੀ। ਮਨ ਕਰਕੇ ਚੜ੍ਹਦੀ ਕਲਾ ਵਿੱਚ ਰਹਿੰਦਾ ਗੁਰਮੁਖ ਹੋ ਕੇ ਵੀ ਮੇਰਾ ਗੁਰੂ ਵੱਲ ਹੀ ਮੁਖ ਹੋਵੇ, ਇੱਧਰੋਂ ਨਾ ਮੇਰਾ ਮੁਖ ਮੁੜੇ। ਜਿਵੇਂ ਆਪਾਂ ਆਮ ਇੱਕ ਪੜ੍ਹਦੇ ਹੁੰਦੇ ਹਾਂ ਪੰਕਤੀ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ ਸਾਰਾ ਰੁੱਸ ਜੇ। ਦੂਜੀ ਪੰਕਤੀ ਇਤਿਹਾਸਕ ਆ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਫਿਰ ਉਹ ਗੁਰਮੁਖ ਪਿਆਰਿਆਂ ਨੂੰ ਆਪਣੇ ਸਰੀਰ ਦੀ ਪਰਵਾਹ ਨਹੀਂ ਹੁੰਦੀ, ਮਨ ਸਦਾ ਚੜ੍ਹਦੀ ਕਲਾ ਵਿੱਚ ਤੇ ਗੁਰੂ ਦੇ ਵੱਲ ਮੁਖ। ਜੋ ਜੋ ਚਿਤਵੈ ਦਾਸ ਹਰ ਮਾਈ, ਸੋ ਸੋ ਕਰਤਾ ਆਪ ਕਰਾਈ। ਮਹਾਰਾਜ ਕਹਿੰਦੇ ਨੇ, ਹੇ ਮੇਰੀ ਮਾਂ, ਪਰਮਾਤਮਾ ਦਾ ਸੇਵਕ ਜਿਹੜੀ ਜਿਹੜੀ ਮੰਗ ਆਪਣੇ ਮਨ ਵਿੱਚ ਚਿਤਾਰਦਾ ਹੈ, ਕਰਤਾਰ ਆਪ ਉਸ ਦੀ ਉਹ ਮੰਗ ਪੂਰੀ ਕਰ ਦਿੰਦਾ ਹੈ। ਅੱਗੇ ਮਹਾਰਾਜ ਨਿੰਦਕ ਦੀ ਗੱਲ ਕਰਦੇ ਨੇ, ਨਿੰਦਕ ਕੀ ਪ੍ਰਭ ਪਤ ਗਵਾਈ, ਨਾਨਕ ਹਰ ਗੁਣ ਨਿਰਭਉ ਗਾਈ। ਮਹਾਰਾਜ ਕਹਿੰਦੇ ਨਾ, ਸੇਵਕ ਦੇ ਦੋਖੀ ਨਿੰਦਕ ਦੀ ਇੱਜ਼ਤ ਪ੍ਰਭੂ ਨੇ ਲੋਕ ਪਰਲੋਕ ਵਿੱਚ ਆਪ ਗਵਾ ਦਿੱਤੀ ਹੁੰਦੀ ਹੈ। ਹਰ ਗੁਣ ਨਿਰਭਉ, ਨਾਨਕ ਹਰ ਗੁਣ ਨਿਰਭਉ ਗਾਈ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਹੇ ਨਾਨਕ, ਪਰਮਾਤਮਾ ਦਾ ਸੇਵਕ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ ਤੇ ਦੁਨੀਆ ਦੇ ਡਰਾਂ ਵੱਲੋਂ ਨਿਡਰ ਹੋ ਜਾਂਦਾ ਹੈ। ਫਿਰ ਦੁਨੀਆ ਦੇ ਡਰ ਨਹੀਂ ਕਿਸੇ ਵੀ ਕਿਸਮ ਦੇ ਉਹਨੂੰ ਸਤਾ ਸਕਦੇ। ਅੱਗੇ ਮਹਾਰਾਜ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੁ ਉਂਗਰੀਆ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਹੇ ਬਲੀ ਮਹਾਂ, ਹੇ ਬਲੀ ਬਾਹਾਂ ਵਾਲੇ ਸੂਰਮੇ ਪ੍ਰਭੂ, ਹੇ ਸੁੱਖਾਂ ਦੇ ਸਮੁੰਦਰ ਪਾਰਬ੍ਰਹਮ, ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਟੋਏ ਵਿੱਚ ਡਿੱਗੇ ਦੀ ਮੇਰੀ ਉਂਗਲੀ ਫੜ ਲੈ, ਮੈਨੂੰ ਕੱਢ ਲੈ ਮਹਾਰਾਜ ਵਿਕਾਰਾਂ ਵਿੱਚੋਂ। ਮੇਰੀ ਵਿਕਾਰੀ ਬਿਰਤੀ ਹੈ, ਮੇਰੀ ਬਿਰਤੀ ਨੂੰ ਪਵਿੱਤਰ ਕਰੋ ਕਿਰਪਾ ਕਰਕੇ।
ਸਰਬਣ ਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟਤ ਪਿੰਗੁਰੀਆ। ਹੇ ਪ੍ਰਭੂ, ਮੇਰੇ ਕੰਨ ਵਿੱਚ ਤੇਰੀ ਸਿਫਤ ਸਲਾਹ ਸੁਣਨ ਦੀ ਸੂਝ ਨਹੀਂ, ਮੇਰੀਆਂ ਅੱਖਾਂ ਅਜਿਹੀਆਂ ਸੋਹਣੀਆਂ ਨਹੀਂ ਕਿ ਹਰ ਥਾਂ ਤੇਰਾ ਦੀਦਾਰ ਕਰ ਸਕਣ। ਮੈਂ ਤੇਰੀ ਸਾਧ ਸੰਗਤ ਵਿੱਚ, ਮੈਂ ਤੇਰੀ ਸਾਧ ਸੰਗਤ ਵਿੱਚ ਜਾਣ ਜੋਗਾ ਨਹੀਂ ਹਾਂ। ਮੈਂ ਪਿੰਗਲਾ ਹੋ ਚੁੱਕਾ ਹਾਂ ਤੇ ਦੁਖੀ ਹੋ ਕੇ ਤੇਰੇ ਦਰ ਤੇ ਪੁਕਾਰ ਕਰਦਾ ਹਾਂ। ਮਹਾਰਾਜ, ਮੈਨੂੰ ਵਿਕਾਰਾਂ ਦੇ ਟੋਏ ਵਿੱਚੋਂ ਬਚਾ ਲੈ। ਵਿਕਾਰਾਂ ਦੇ ਟੋਏ ਵਿੱਚ ਹੀ ਡਿੱਗਿਆ ਰਹਿੰਦਾ ਨਾ ਮਨ, ਸੁਰਤ ਕਰਕੇ ਇਨਸਾਨ ਸਾਰਾ ਦਿਨ ਵਿਕਾਰ ਹੀ ਇਕੱਠੇ ਕਰੀ ਜਾਂਦਾ। ਅਰਦਾਸ ਕਰਕੇ ਵੀ ਮਹਾਰਾਜ ਕਿਰਪਾ ਕਰਕੇ ਸਾਨੂੰ ਬਚਾਓ। ਦੀਨਾ ਨਾਥ ਅਨਾਥ ਕੁਰਾਣਾ, ਮੈਂ ਸਾਜਨ ਮੀਤ ਪਿਤਾ ਮਹਿਤਰੀਆ। ਹੇ ਨਾਨਕ ਆਖ, ਹੇ ਗਰੀਬਾਂ ਦੇ ਖਸਮ, ਹੇ ਯਤੀਮਾਂ ਉੱਤੇ ਤਰਸ ਕਰਨ ਵਾਲੇ, ਹੇ ਸੱਜਣ, ਹੇ ਮਿੱਤਰ ਪ੍ਰਭੂ, ਹੇ ਮੇਰੇ ਪਿਤਾ, ਹੇ ਮੇਰੀ ਮਾਂ ਪ੍ਰਭੂ। ਚਰਨ ਕਮਲ ਹਿਰਦੇ ਗਹਿ ਨਾਨਕ, ਭੈ ਸਾਗਰ ਸੰਤ ਪਾਰ ਉਤਰੀਆ। ਵਾਹ! ਮਹਾਰਾਜ ਕਹਿੰਦੇ ਨਾਨਕ ਕਮਲ ਵਾਹਿਗੁਰੂ, ਚਰਨ ਕਮਲ ਕੌਲ ਫੁੱਲਾਂ ਵਰਗੇ ਚਰਨ ਫੜ ਕੇ ਮਹਾਰਾਜ ਕਹਿੰਦੇ ਤੇਰੇ ਸੰਤ ਤੇਰੇ ਸੋਹਣੇ ਚਰਨ ਆਪਣੇ ਹਿਰਦੇ ਵਿੱਚ ਰੱਖ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਦੇ ਹਨ। ਮਿਹਰ ਕਰ, ਮੈਨੂੰ ਵੀ ਆਪਣੇ ਚਰਨਾਂ ਦਾ ਪਿਆਰ ਬਖਸ਼ ਤੇ ਮੈਨੂੰ ਵੀ ਪਾਰ ਲੰਘਾ ਮਹਾਰਾਜ, ਆਪਦੇ ਭਗਤ ਪਿਆਰਾਂ ਦੇ ਚਰਨੀ ਲਾ ਕੇ। ਜਿਵੇਂ ਹੁਣ ਆਪਾਂ ਗੁਰਬਾਣੀ ਸੁਣ ਰਹੇ ਹਾਂ, ਇਹ ਰੱਬ ਦੇ ਪਿਆਰਿਆਂ ਦੀ ਬਾਣੀ ਆ। ਇਸ ਬਾਣੀ ਨਾਲ ਜੁੜ ਕੇ ਆਪਾਂ ਵੀ ਉਹਨਾਂ ਵਰਗਾ ਜੀਵਨ ਬਸਰ ਕਰ ਸਕਦੇ ਹਾਂ। ਅੱਗੇ ਮਹਾਰਾਜ ਦੱਸਦੇ ਨੇ ਅਗਲੇ ਸ਼ਬਦ 'ਚ, ਰਾਗ ਗੌੜੀ ਬੈਰਾਗਣ ਮਹੱਲਾ ਪੰਜਵਾਂ। ਇਹ ਰਾਗ ਗੌੜੀ ਬੈਰਾਗਣ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਭਾਈ। ਮਹਾਰਾਜ ਕਹਿੰਦੇ, ਦਈ ਗੁਸਾਈ ਮੀਤਲਾ ਤੂੰ ਸੰਗ ਹਮਾਰੇ ਵਾਸ ਜੀਓ।
ਹੇ ਤਰਸ ਕਰਨ ਵਾਲੇ, ਹੇ ਸ੍ਰਿਸ਼ਟੀ ਦੇ ਖਸਮ, ਤੂੰ ਮੇਰਾ ਪਿਆਰਾ ਮਿੱਤਰ ਹੈ, ਸਦਾ ਮੇਰੇ ਨਾਲ ਵਸਦਾ ਰਹੋ। ਤੁਝ ਬਿਨ ਘਰੀ ਨ ਜੀਵਨ, ਧ੍ਰਿਗ ਰਹਿਣਾ ਸੰਸਾਰ। ਹੇ ਜਿੰਦ ਦੇਣ ਵਾਲੇ, ਹੇ ਪ੍ਰਾਨ ਦੇਣ ਵਾਲੇ, ਹੇ ਸੁੱਖ ਦੇਣ ਵਾਲੇ ਪ੍ਰਭੂ, ਤੈਥੋਂ ਬਿਨਾਂ ਇੱਕ ਘੜੀ ਭਰ ਵੀ ਆਤਮਿਕ ਜੀਵਨ ਨਹੀਂ ਹੋ ਸਕਦਾ। ਆਤਮਿਕ ਜੀਵਨ ਤੋਂ ਬਿਨਾਂ ਸੰਸਾਰ ਵਿੱਚ ਰਹਿਣਾ ਫਿਟਕਾਰ ਯੋਗ ਹੈ। ਮਰੀਆਂ ਜ਼ਮੀਰਾਂ ਵਾਲੇ ਰਹਿਣ ਦੇ ਹੱਕਦਾਰ ਨਹੀਂ ਸੰਸਾਰ ਦੇ ਵਿੱਚ। ਇੱਕ ਜੀਂਦੀ ਜ਼ਮੀਰ ਵਾਲਾ ਹੀ ਜੀਂਦਾ ਮਨੁੱਖ ਅਖਵਾ ਸਕਦਾ ਹੈ, ਨਹੀਂ ਤਾਂ ਜਿਉਂਦੀਆਂ ਲਾਸ਼ਾਂ ਤੁਰੀਆਂ ਫਿਰਦੀਆਂ। ਮਹਾਰਾਜ ਕਹਿੰਦੇ ਵੀ ਸਤਿਗੁਰੂ, ਆਤਮਿਕ ਜੀਵਨ ਤੋਂ ਬਿਨਾਂ ਸੰਸਾਰ ਵਿੱਚ ਰਹਿਣਾ ਫਿਟਕਾਰ ਯੋਗ ਹੈ। ਮਹਾਰਾਜ ਕਹਿੰਦੇ, ਜੇ ਤੇਰਾ ਜ਼ਮੀਰ ਨਹੀਂ ਜਾਗਦਾ ਤਾਂ ਤੂੰ ਸੰਸਾਰ ਵਿੱਚ ਇੱਕ ਲਾਸ਼ ਤੁਰੀ ਫਿਰਦਾ। ਜੀ ਪ੍ਰਾਨ ਸੁਖ ਦਾਤਿਆ, ਨਿਮਖ ਨਿਮਖ ਬਲਿਹਾਰ ਜੀਓ। ਮੈਂ ਤੈਥੋਂ ਨਿਮਖ ਨਿਮਖ ਕੁਰਬਾਨ ਜਾਂਦਾ ਹਾਂ। ਹਸਤ ਅਲੰਬਨ, ਹਸਤ ਅਲੰਬਨ ਦੇਹ ਪ੍ਰਭ, ਗਰ ਤੋ ਉਦਰ ਗੋਪਾਲ। ਹੇ ਪ੍ਰਭੂ, ਮੈਨੂੰ ਆਪਣੇ ਹੱਥਾਂ ਦਾ ਸਹਾਰਾ ਦੇ। ਹੇ ਗੋਪਾਲ, ਮੈਨੂੰ ਵਿਕਾਰਾਂ ਦੇ ਟੋਏ ਵਿੱਚੋਂ ਕੱਢ ਲੈ। ਮੈਂ ਵਿਕਾਰੀ ਆਂ, ਗਿਰਿਆ ਹੋਇਆ, ਵਿਕਾਰਾਂ ਵਿੱਚ ਫਸਿਆ ਹੋਇਆ, ਮੈਂ ਗਿਰਿਆ ਹੋਇਆ ਤੇਰੀਆਂ ਨਜ਼ਰਾਂ ਵਿੱਚੋਂ। ਮਹਾਰਾਜ, ਮੈਨੂੰ ਸਿਰ ਤੇ ਹੱਥ ਰੱਖ ਕੇ, ਮੈਨੂੰ ਕਿਰਪਾ ਕਰਕੇ ਇਹ ਵਿਕਾਰਾਂ ਦੀ ਜ਼ਿੰਦਗੀ ਚੋਂ ਕੱਢ, ਗੁਰਮੁਖਾਂ ਵਾਲਾ ਜੀਵਨ ਦੇ ਦਾਤਾ ਜੀ। ਮੋਹਿ ਨਿਰਗੁਣ ਮਤ ਥੋਰੀਆ, ਤੂੰ ਸਦ ਹੀ ਦੀਨ ਦਿਆਲ। ਮਹਾਰਾਜ ਸਮਝਾਉਣਾ ਕਰਦੇ ਨੇ, ਮੈਂ ਗੁਣਹੀਣ ਹਾਂ, ਮੇਰੀ ਮੱਤ ਹੋਛੀ ਹੈ, ਤੂੰ ਸਦਾ ਹੀ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ। ਮਹਾਰਾਜ ਕਿਰਪਾ ਕਰੋ। ਕਿਆ ਸੁਖ ਤੇਰੇ ਸੰਮਲਾਂ, ਕਵਨ ਵਿਧੀ ਵਿਚਾਰ। ਮੈਂ ਕਿਹੜੇ ਕਿਹੜੇ ਤਰੀਕਿਆਂ ਨਾਲ ਤੇਰੇ ਬਖਸ਼ੇ ਸੁੱਖਾਂ ਦੀ ਵਿਚਾਰ ਕਰਾਂ। ਸ਼ਰਨ ਸਮਾਈ ਦਾਸ ਹਿਤ, ਊਚੇ ਅਗਮ ਅਪਾਰ। ਹੇ ਉੱਚੇ, ਹੇ ਅਪਹੁੰਚ, ਹੇ ਬੇਅੰਤ ਪ੍ਰਭੂ, ਹੇ ਸ਼ਰਨ ਆਏ ਦੀ ਸਹਾਇਤਾ ਕਰਨ ਵਾਲੇ ਪ੍ਰਭੂ ਜੀ, ਹੇ ਆਪਣੇ ਸੇਵਕਾਂ ਦੇ ਹਿੱਤ ਹਿਤੂ ਪ੍ਰਭੂ ਮੈਂ ਤੇਰੇ ਦਿੱਤੇ ਹੋਏ ਕਿਹੜੇ ਕਿਹੜੇ ਸੁੱਖ ਚੇਤੇ ਕਰਾਂ, ਮੈਂ ਤੇਰੇ ਦਿੱਤੇ ਬੇਅੰਤ ਸੁੱਖਾਂ ਬਿਨ ਗਿਣ ਨਹੀਂ ਸਕਦਾ। ਇੰਨੇ ਤੂੰ ਮਹਾਰਾਜ ਮੈਨੂੰ ਸੁੱਖ ਦਿੱਤੇ ਨੇ, ਮੈਂ ਗਿਣ ਨਹੀਂ ਸਕਦਾ, ਪਰ ਨਾ ਸ਼ੁਕਰਾਂ ਫੇਰ ਵੀ ਆ, ਫੇਰ ਵੀ ਨਹੀਂ ਤੇਰਾ ਮੈਂ ਸ਼ੁਕਰ ਕਰਦਾ। ਲਾਂਭੇ ਦੇਣ ਹੀ ਆ ਜਾਂਦਾ ਇਨਸਾਨ, ਮੈਂ ਵੀ ਨਾਲ ਹੀ ਆ ਤੁਹਾਡੇ। ਗੁਰੂ ਨੂੰ ਲਾਂਭੇ ਦੇਣ ਹੀ ਆ ਜਾਂਦੇ ਨੇ ਬਾਹਲੇ ਤਾਂ, ਸ਼ੁਕਰ ਕਰਨ ਨਹੀਂ ਆਉਂਦੇ। ਪਤਾ ਨਹੀਂ ਕਿੰਨੀਆਂ ਉਹਨੇ ਦਾਤਾਂ ਦਿੱਤੀਆਂ, ਆਪਾਂ ਗਿਣ ਨਹੀਂ ਸਕਦੇ, ਇੰਨੀਆਂ ਦਾਤਾਂ ਉਹਨੇ ਦਿੱਤੀਆਂ ਅਕਾਲ ਪੁਰਖ ਵਾਹਿਗੁਰੂ ਨੇ। ਸਰੀਰਕ ਦਾਤਾਂ ਹੀ ਦੇਖ ਲਓ, ਦੋ ਅੱਖਾਂ ਨੇ, ਕੰਨ ਨੇ, ਮੁੱਖ ਨੇ, ਠੀਕ ਆ ਜੀ। ਅਸੀਂ ਰੋਮ ਰੋਮ ਨਹੀਂ ਗਿਣ ਸਕਦੇ, ਇੰਨੇ ਰੋਮ ਦਿੱਤੇ ਨੇ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ, ਨਹੀਂ ਗਿਣੀਆਂ ਜਾ ਸਕਦੀਆਂ ਉਹਦੀਆਂ ਦਾਤਾਂ ਵਾਹਿਗੁਰੂ ਦੀਆਂ। ਬਸ ਸ਼ੁਕਰਾਨੇ ਵਿੱਚ ਆ ਜਾਈਏ, ਵਾਹਿਗੁਰੂ ਸ਼ੁਕਰ ਆ ਤੇਰਾ। ਸ਼ਰਨ ਸਮਾਈ ਦਾਸ ਹਿਤ ਊਚੇ ਅਗਮ ਅਪਾਰ। ਮੈਂ ਕਿਹੜੇ ਕਿਹੜੇ ਸੁੱਖ ਚੇਤੇ ਕਰਾਂ, ਮੈਂ ਤੇਰੇ ਦਿੱਤੇ ਬੇਅੰਤ ਸੁੱਖ ਗਿਣ ਨਹੀਂ ਸਕਦਾ ਮਹਾਰਾਜ। ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸ ਮਾਹੀ। ਹੇ ਭਾਈ, ਦੁਨੀਆ ਦੇ ਸਾਰੇ ਪਦਾਰਥ, ਜੋਗੀਆਂ ਦੀਆਂ ਅੱਠੇ ਸਿੱਧੀਆਂ, ਸਭ ਤੋਂ ਸ੍ਰੇਸ਼ਟ ਰਸ ਨਾਮ ਰਸ ਹੈ। ਨਾਮ ਰਸ ਵਿੱਚ ਮੌਜੂਦ ਹਨ। ਜਿਹੜੀਆਂ ਰਿੱਧੀਆਂ ਸਿੱਧੀਆਂ ਦੀ ਗੱਲ ਕਰਦੇ ਨਾ, ਅੱਠੇ ਸਿੱਧੀਆਂ ਮਹਾਰਾਜ ਨੇ ਦੱਸਿਆ ਇੱਥੇ, ਅੱਠੇ ਸਿੱਧੀਆਂ ਸਭ ਤੋਂ ਸ੍ਰੇਸ਼ਟ ਰਸ ਨਾਮ ਰਸ ਵਿੱਚ ਮੌਜੂਦ ਹਨ। ਬਸ ਨਾਮ ਹੀ ਸਭ ਤੋਂ ਉੱਚੀ ਪਦਵੀ ਹੈ, ਜਿਹੜਾ ਨਾਮ ਨਾਲ ਜੁੜ ਗਿਆ ਉਹਦਾ ਮਨੁੱਖਾ ਜਨਮ ਸਫਲ ਹੋ ਗਿਆ। ਅੱਗੇ ਮਹਾਰਾਜ ਕਹਿੰਦੇ ਨੇ, ਸੋ ਪ੍ਰਸੰਨ ਭਏ ਕੇਸਵਾ ਸੇ ਜਨ ਹਰ ਗੁਣ ਗਾਏ। ਮਹਾਰਾਜ ਕਹਿੰਦੇ, ਹੇ ਭਾਈ, ਜਿਨ੍ਹਾਂ ਉੱਤੇ ਸੋਹਣੇ ਲੰਮੇ ਕੇਸਾਂ ਵਾਲਾ ਪ੍ਰਭੂ ਪ੍ਰਸੰਨ ਹੁੰਦਾ ਹੈ, ਉਹ ਬੰਦੇ ਪ੍ਰਭੂ ਦੇ ਗੁਣ ਗਾਉਂਦੇ ਰਹਿੰਦੇ ਹਨ। ਭੈਣ ਆ ਚਾਹੇ ਭਾਈ ਆ। ਮਾਤ ਪਿਤਾ ਸੁਤ ਬੰਧਪ ਤੂੰ ਮੇਰੇ ਪ੍ਰਾਨ ਆਧਾਰ। ਹੇ ਦਇਆ ਦੇ ਮਾਲਕ, ਹੇ ਗੁਸਾਈ, ਹੇ ਮੇਰੇ ਪ੍ਰਾਣਾਂ ਦੇ ਆਸਰੇ ਪ੍ਰਭੂ, ਮਾਂ ਪਿਓ, ਪੁੱਤਰ, ਰਿਸ਼ਤੇਦਾਰ, ਸਭ ਕੁਝ ਮੇਰਾ ਤੂੰ ਹੀ ਤੂੰ ਹੈ। ਇਹਦਾ ਭਾਵ ਵੀ ਅਸੀਂ ਮਾਂ ਪਿਓ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਤੈਨੂੰ ਹੀ ਦੇਖਣਾ ਹੈ। ਤੂੰ ਹੀ ਤੂੰ ਆ, ਤੇਰੀ ਕਿਰਪਾ ਨਾਲ ਮਾਤਾ ਪਿਤਾ ਮਿਲਿਆ, ਤੇਰੀ ਕਿਰਪਾ ਨਾਲ, ਉਹਨਾਂ ਦੇ ਸੰਯੋਗ ਨਾਲ ਮੈਨੂੰ ਜਨਮ ਮਿਲਿਆ। ਤਾਂ ਹੀ ਗਾਂਹ ਰਿਸ਼ਤੇ ਬਣੇ ਨੇ, ਮਾਮੇ ਮਾਸੀਆਂ, ਭੂਆ ਫੁੱਫੜ, ਚਾਚੇ ਤਾਏ ਤਾਂ ਹੀ ਬਣੇ ਨੇ, ਤੂੰ ਕਿਰਪਾ ਕੀਤੀ ਆ, ਮੈਨੂੰ ਦਿੱਤੀਆਂ ਦਾਤਾਂ ਏ।
ਅੱਗੇ ਮਹਾਰਾਜ ਕਹਿੰਦੇ ਨੇ, ਸਾਧ ਸੰਗ ਨਾਨਕ ਭਜੈ ਬਿਖ ਤਰਿਆ ਸੰਸਾਰ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਨਾਨਕ ਭਜੇ ਦਾ ਮਤਲਬ ਨਾਨਕ ਸਿਮਰਦਾ ਹੈ ਬਿਖ ਜ਼ਹਿਰ, ਬਿਖ ਮੈਨੇ ਜ਼ਹਿਰ। ਤੇਰਾ ਦਾਸ ਨਾਨਕ ਤੇਰੀ ਸਾਧ ਸੰਗਤ ਵਿੱਚ ਤੇਰੀ ਮਿਹਰ ਨਾਲ ਤੇਰਾ ਭਜਨ ਕਰਦਾ ਹੈ। ਜਿਹੜਾ ਮਨੁੱਖ ਤੇਰਾ ਭਜਨ ਕਰਦਾ ਹੈ, ਉਹ ਵਿਕਾਰਾਂ ਦੇ ਜ਼ਹਿਰ ਭਰੇ ਸੰਸਾਰ ਤੋਂ ਸਹੀ ਸਲਾਮਤ ਆਤਮਿਕ ਜੀਵਨ ਲੈ ਕੇ ਪਾਰ ਲੰਘ ਜਾਂਦਾ ਹੈ। ਗਉੜੀ ਬੈਰਾਗਣ, ਗਉੜੀ ਬੈਰਾਗਣ ਰੋਹੇ ਕੇ ਸੰਤ ਕੇ ਘਰ, ਮਹੱਲਾ ਪੰਜਵਾਂ। ਇਹ ਰਾਗ ਗਉੜੀ ਬੈਰਾਗਣ ਵਿੱਚ ਗੁਰੂ ਅਰਜਨ ਦੇਵ ਜੀ ਦੀ ਰੋਹੇ ਦੇ ਘਰ ਵਾਲੀ ਬਾਣੀ ਛੰਤ, ਨਾਮ ਛੰਤ ਹੈ ਬਾਣੀ ਦਾ। ਮਹਾਰਾਜ ਕਹਿੰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਭਾਈ। ਗੁਰੂ ਬਾਣੀ ਦੀ ਕਿਰਪਾ ਨਾਲ ਮਿਲਦਾ ਪ੍ਰਭੂ ਪਰਮਾਤਮਾ, ਗੁਰਬਾਣੀ ਨੂੰ ਪੜ੍ਹ ਸੁਣ ਕੇ। ਹੈ ਕੋਈ ਰਾਮ ਪਿਆਰੇ ਗਾਵੇ, ਸਰਬ ਕਲਿਆਣ ਸੂਖ ਸੱਚ ਪਾਵੇ। ਮਹਾਰਾਜ ਕਹਿੰਦੇ, ਹੇ ਭਾਈ, ਕੋਈ ਬਿਰਲਾ ਭਾਗਾਂ ਵਾਲਾ ਮਨੁੱਖ ਪਿਆਰੇ ਦੇ ਗੁਣ ਗਾਉਂਦਾ ਹੈ, ਉਹ ਸਾਰੇ ਸੁੱਖ ਪ੍ਰਾਪਤ ਕਰ ਲੈਂਦਾ ਹੈ, ਸਾਰੇ ਆਨੰਦ ਮਾਣਦਾ ਹੈ, ਸਦਾ ਥਿਰ ਪ੍ਰਮਾਤਮਾ ਨੂੰ ਮਿਲ ਪੈਂਦਾ ਹੈ। ਬਸ ਇੱਥੇ ਸਮਝ ਆਉਣੀ ਚਾਹੀਦੀ ਆਪਾਂ ਨੂੰ ਵੀ ਪ੍ਰਭੂ ਪਰਮਾਤਮਾ ਦੇ ਹੀ ਗੁਣ ਗਾਉਣੇ ਚਾਹੀਦੇ ਨੇ ਭਾਈ। ਐਂ ਨਹੀਂ ਵੀ ਜਿਹਦਾ ਜੀ ਕਰਿਆ ਬਸ ਉਹਨੂੰ ਹੀ ਵਾਹ ਵਾਹ ਕਰਤੀ, ਉਹਨੂੰ ਹੀ ਅਸੀਂ ਮਹਾਂਪੁਰਖ ਬਣਾ ਤਾ, ਉਹਨੂੰ ਹੀ ਸੁਆਮੀ ਬਣਾ ਤਾ। ਸੁਆਮੀ ਇੱਕੋ ਹੀ ਆ, ਅਕਾਲ ਪੁਰਖ ਵਾਹਿਗੁਰੂ। ਉਸ ਦਾ ਨਾਮ ਜਪੀ ਚੱਲ। ਆਪਾਂ ਪਹਿਲਾਂ ਸ਼ਬਦ ਤੋਂ ਪੜ੍ਹੇ ਆ ਵੀ ਸਭ ਕੁਛ ਵਿੱਚ ਹੀ ਆ ਗਿਆ, ਨੌ ਨਿਧੀਆਂ, 18 ਸਿੱਧੀਆਂ, ਜੋ ਵੀ ਆ। ਠੀਕ ਆ ਜੀ, ਕੋਈ ਪੁੱਠਾ ਲਟਕ ਕੇ, ਕੋਈ ਇੱਕ ਲੱਤ 'ਤੇ ਖੜ੍ਹ ਕੇ, ਕੋਈ ਕਿਵੇਂ ਕਿਵੇਂ, ਕੋਈ ਕਿਵੇਂ, ਕਿਸੇ ਵੱਖਰੇ ਵੱਖਰੇ ਢੰਗ ਦੇ ਨਾਲ ਬੰਦਗੀ ਕਰਦਾ। ਤੇ ਮਹਾਰਾਜ ਕਹਿੰਦੇ ਕਰੋੜਾਂ ਅਰਬਾਂ ਦਾ ਕੋਈ ਦਾਨ ਕਰਦਾ ਵੀ ਮੈਂ ਦਾਨ ਕਰਕੇ ਹੀ ਮੈਨੂੰ ਪ੍ਰਾਪਤੀ ਹੋ ਜਾਏਗੀ ਪਰਮਾਤਮਾ ਦੀ। ਠੀਕ ਹੈ ਜੀ, ਮਹਾਰਾਜ ਕਹਿੰਦੇ ਸਭ ਕੁਛ ਇਹਦੇ ਵਿੱਚ ਹੀ ਆ ਗਿਆ ਭਾਈ, ਜਦੋਂ ਤੂੰ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ। ਕੱਲ੍ਹ ਵਾਲਾ ਸ਼ਬਦ ਹੀ ਸੀ, ਉਹਦੇ ਵਿੱਚ ਦੱਸਿਆ ਸੀ ਸਤਿਗੁਰਾਂ ਨੇ ਆਪਾਂ ਨੂੰ। ਬਨ ਬਨ ਖੋਜਤ ਫਿਰਤ ਬੈਰਾਗੀ। ਮਹਾਰਾਜ ਕਹਿੰਦੇ ਨਾ, ਸਰਬ ਕਲਿਆਣ ਸੂਖ ਸਰ, ਸੂਖ ਸੱਚ ਪਾਵੈ, ਰਹਾਉ ਵਾਲਾ ਬੰਦ ਆ। ਮਹਾਰਾਜ ਕਹਿੰਦੇ ਉਹ ਸਾਰੇ ਸੁੱਖ ਪ੍ਰਾਪਤ ਕਰ ਲੈਂਦਾ ਹੈ, ਸਾਰੇ ਆਨੰਦ ਮਾਣਦਾ ਹੈ, ਸਦਾ ਥਿਰ ਪ੍ਰਮਾਤਮਾ ਨੂੰ ਮਿਲ ਪੈਂਦਾ ਹੈ। ਕਿਹੜਾ?
ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ ਭਾਈ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਬਨ ਬਨ ਖੋਜਤ ਫਿਰਤ ਬੈਰਾਗੀ। ਹੇ ਭਾਈ, ਪਰਮਾਤਮਾ ਨੂੰ ਮਿਲਣ ਵਾਸਤੇ ਜੇ ਕੋਈ ਮਨੁੱਖ